ਤੁਸੀਂ ਅੱਜ ਗੱਲ ਦੀ ਸਾਰਿਆਂ ਨੂੰ ਮੈਂ ਤੁਹਾਡਾ ਆਪਣਾ ਹਾਪੀ ਚ ਮੰਗੜ ਇੱਕ ਵੀਡੀਓ ਮੈਂ ਦੇਖੀ ਸੀ ਕੱਲ ਦੀ ਜਿਹਦੇ ਵਿੱਚ ਉਹ ਕੁੜੀ ਨੇ ਜਿਹੜੇ ਗਾਲਾਂ ਕੱਢੀਆਂ ਪਰਿਵਾਰ ਨੂੰ ਤੁਸੀਂ ਇਹ ਦੇਖੋ ਵੀ ਉਹ ਪਰਿਵਾਰ ਨੇ ਪਰਿਵਾਰ ਨਾਲ ਕੀ ਬਣੀ ਨਾਲੇ ਪੈਸੇ ਦਿੱਤੇ ਨਾਲੇ ਉਹਨੂੰ ਉਹਨਾਂ ਨੂੰ ਆਰਪੀਐਸ ਵਾਲਿਆਂ ਨੂੰ ਪੈਸੇ ਦਿੱਤੇ ਡਾਂਸ ਦੇ ਬਕਾਇਦਾ ਪ੍ਰੋਗਰਾਮ ਤੇ ਬੁਲਾਉਣ ਲਈ ਨਾਲੇ ਸ਼ਤਰ ਖਾਦੇ ਨਾਲੇ ਗਾਲਾਂ ਖਾਦੀਆਂ ਨਾਲੇ ਲੱਸੀ ਕਰਾਈ ਸਾਰੇ ਪਰਿਵਾਰ ਦੇ ਵਿੱਚ ਨਾਲੇ ਖਾਣਾ ਦੇਖਿਆ ਸੋ ਇਹਨਾਂ ਲੋਕਾਂ ਨੇ ਇਹੀ ਵੰਡੀ ਚਾਹੀਦੀ ਸੀ ਕਿਉਂਕਿ ਬਹੁਤ ਪੰਜਾਬ ਦੇ ਆਰਟਿਸਟ ਅੱਜ ਵੀ ਵਿਹਲੇ ਬੈਠੇ ਨੇ ਘਰਾਂ ਦੇ ਵਿੱਚ ਇਹ ਡਾਂਸਰਾਂ ਨੇ ਇਹਨਾਂ ਨੇ ਗਰੁੱਪ ਆਲਿਆਂ ਨੇ ਇਹ ਵਿਚਾਰੇ ਵਿਹਲੇ ਕਰਕੇ ਘਰੇ ਬਿਠਾਏ ਹੋਏ ਸੀ ਚਲੋ ਉਹਨਾਂ ਲੋਕਾਂ ਨੂੰ ਅਕਲ ਆ ਜਾਊਗੀ ਗਾਹਾਂ ਤੋਂ ਉਹ ਖੱਤਰ ਵੀ ਨਹੀਂ ਖਾਣਗੇ ਗਾਲਾਂ ਵੀ ਨਹੀਂ ਖਾਣਗੇ ਤੇ ਪੈਸੇ ਤਾਂ ਚਲੋ ਹੁਣ ਦੇਣੇ ਕੀ ਨੇ ਇਹਨਾਂ ਨੂੰ ਹਨਾ ਚਲੋ ਜੇ ਕੋਈ ਦੇਣਾ ਚਾਹੁੰਦਾ ਤਾਂ ਆਪਣੀ ਖੁਸ਼ੀ ਨਾਲ ਕਿਉਂਕਿ ਸਾਡਾ ਹੀ ਪਰਿਵਾਰ ਹੁੰਦਾ ਜੱਫੀਆਂ ਪਾ ਕੇ ਮੇਥੇ ਸਾਡੀ ਬੱਚੇ ਹੁੰਦੇ ਨੇ ਸਾਡੀ ਭੈਣ ਭਾਈ ਹੁੰਦੇ ਨੇ ਸਾਡੀ ਇਹ ਭੈਣਾਂ ਮੂਰੇ ਬੈਠੀ ਆਉਂਦੀਆਂ ਜਿਨ੍ਹਾਂ ਦੇ ਮੂਰੇ ਖੜ ਕੇ ਆਪਾਰਕੈਸਟਰ ਦੇ ਸਟੇਜਾਂ ਤੇ ਚੜ ਕੇ ਗੰਦ ਪਾਉਨੇ ਆ ਚਲੋ ਸਾਰਿਆਂ ਨੂੰ ਆਕਾ ਲਾਜੂ ਧੰਨਵਾਦ ਸਸੀਕਾ